ਹਾਂਜੀ, ਸਤਿ SHREE AAKAL ji, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ ਜੀ, ਤਕਰੀਬਨ 11 ਵੱਜ ਚੁੱਕੇ ਨੇ। ਹੁਣ ਜਾ ਰਹੇ ਹਾਂਗੇ ਭੋਗ ਤੇ, ਕਿਸੇ ਯਾਰ ਦੋਸਤ ਦੇ ਭਾਣਜੇ ਦੀ ਡੈਥ ਹੋ ਗਈ ਸੀ ਵਿਚਾਰੇ ਦੀ, ਗੱਭਰੂ ਜਵਾਨ ਦੀ। ਤੇ ਉਸ ਤੋਂ ਬਾਅਦ ਆਪਾਂ ਕਰਨੇ ਨੇ ਘਰ ਦੇ ਦੋ ਚਾਰ ਕੰਮ, ਦਿਖਾਉਣੇ ਆ ਬਾਅਦ ਦਿਨ ਭਰ ਦਾ ਬਲੌਗ ਤੁਹਾਨੂੰ। ਬਹੁਤ ਹੀ ਵਧੀਆ ਬਲੌਗ ਹੋਊ, ਜੁੜੇ ਰਹੋ ਬਲੌਗ ਨਾਲ ਐਂਡ ਤੱਕ। ਤੁਹਾਡਾ ਪਿਆਰ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਤੇ ਵਧੀਆ ਵਧੀਆ ਕਰਿਓ ਕਮੈਂਟ ਤੇ ਲਾਈਕ ਤੇ ਸ਼ੇਅਰ ਕਰਿਓ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਜਿਹੜੇ ਵੀਰ ਨਵੇਂ ਜੁੜੇ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਬਲੌਗ ਵੱਲ, ਬਣੇ ਰਹੋ ਬਲੌਗ ਨਾਲ ਜੀ। Thanks. ਹਾਂਜੀ, ਸਵੇਰੇ ਬਲੌਗ ਦੀ ਸਟਾਰਟ ਕਰਕੇ ਗਿਆ ਸੀ ਮੈਂ ਤੇ ਸ਼ਾਮ ਦੇ ਤਕਰੀਬਨ 6 ਵੱਜ ਚੁੱਕੇ ਨੇ ਜੀ। ਤੇ ਅਸੀਂ ਪੰਚਾਇਤੀ ਕੰਮਾਂ 'ਚ ਤੁਹਾਨੂੰ ਪਤਾ ਹੀ ਹੈ ਤੇ ਸਾਰਾ ਦਿਨ ਹੀ ਲੰਘ ਗਿਆ। ਚਲੋ ਕੁਛ ਯੋਜਨਾਵਾਂ ਆਈਆਂ ਨੇ, ਬਹੁਤ ਵਧੀਆ ਯੋਜਨਾਵਾਂ ਆਈਆਂ ਨੇ ਪ੍ਰਧਾਨ ਮੰਤਰੀ ਵੱਲੋਂ, ਮੋਦੀ ਸਾਹਿਬ ਵੱਲੋਂ, ਤੇ ਬਹੁਤ ਵੀ ਵਧੀਆ ਯੋਜਨਾਵਾਂ ਨੇ ਤੇ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਤੇ ਜੋ ਵਿਸ਼ਵਕਰਮਾ ਨੂੰ ਮੰਨਦੇ ਨੇ ਆਪਣਾ ਵੀ ਜੋ ਦਰਜੀ ਹੋਏ, ਮਿਸਤਰੀ ਹੋਏ, ਉਹਨਾਂ ਬਾਰੇ ਰੁਜ਼ਗਾਰ ਤੋਰਨ ਵਾਸਤੇ ਜੋ 18 ਸਾਲ ਤੋਂ 50 ਸਾਲ ਤੱਕ ਦੀ ਲੇਡੀਜ਼ ਨੇ, ਜਿਹਦੀ ਕੋਈ ਪਿਲਸਣ ਵਗੈਰਾ ਨਹੀਂ ਲੱਗੀ ਜਾਂ ਕੋਈ ਸਰਕਾਰੀ ਨੌਕਰੀ ਜਾਂ ਕੋਈ ਸਰਕਾਰੀ ਜੋਬ 'ਤੇ ਨਹੀਂ ਲੱਗਿਆ, ਉਹਨਾਂ ਵਾਸਤੇ 20,000 ਰੁਪਇਆ ਮਿਲਣਾ ਰੁਜ਼ਗਾਰ ਤੋਰਨ ਖਾਤਰ, ਜਿਹਦਾ ਕੋਈ ਵੀ ਵਾਪਸੀ ਨਹੀਂ ਕਰਨੀ। ਬੰਦੇ ਦੇ ਕਾਗਜ਼ ਪੱਤਰ ਸਹੀ ਹੋਣੇ ਚਾਹੀਦੇ ਨੇ। ਸਕੀਮ ਹੈ ਜੋ ਵੀ ਟੇਲਰ ਨੇ ਜਾਂ ਆਪਣਾ ਕੰਮ ਕਰਦੇ ਨੇ ਦਿਖਾਣਾ ਦਾ, ਵੀਰ ਤਰਖਾਣ ਨੇਗੇ, ਮਿਸਤਰੀ ਨੇ, ਸਾਰਿਆਂ ਵਾਸਤੇ ਸਕੀਮ ਹੈ ਬਹੁਤ ਵਧੀਆ। ਸੋ ਲਾਹੇ ਪ੍ਰਾਪਤ ਕਰੋ ਭਾਈ ਜਿਹੜਾ ਹੋ ਸਕਦਾ। ਤੇ ਧੰਨਵਾਦ ਜੀ। ਤੇ ਸ਼ਾਮਾਂ ਦੇ ਟਾਈਮ ਹੁਣ ਹੋ ਚੁੱਕੇ ਨੇ, ਤੁਹਾਨੂੰ ਦੱਸਿਆ ਹੰਬੇ ਤੱਕ ਆਇਆ, ਆਉਣ ਸਾਰ ਕੈਮਰਾ ਚੱਕਿਆ, ਕਾਰਨ ਕੀ ਸੀ ਮੋਬਾਇਲ ਮੇਰੇ ਨਾਲ ਵਗ ਗਿਆ ਜੀ ਅੱਜ। ਤੇ ਹੁਣ ਆਪਣੀ ਮੱਝ ਸੂ ਪਈ ਆ ਗੱਲ, ਉਹ ਵੀ ਤੁਸੀਂ ਵੀਡੀਓ 'ਚ ਦੇਖੋਗੇ। ਮੱਝ ਸੂ ਪਈ ਆ ਤੇ ਕੱਟੇ ਨੇ ਨਹੀਂ ਚੁੰਘਿਆ ਹਜੇ ਤੱਕ। ਹੁਣ ਕੱਟੇ ਨੂੰ ਚੁੰਗੜੀ ਨਾਲ ਚੰਘਾਵਾਂ, ਚੱਲ ਇੱਕ ਅੱਧਾ ਡੰਗ ਇਹਨੇ ਚੁੰਘਣ ਲੱਗ ਜੂ। ਅੱਜ ਇਹਨਾਂ ਨੇ ਦਿਨੇ ਤੁਸੀਂ ਖੁੱਲ੍ਹਾ ਨਹੀਂ ਛੱਡਿਆ, ਹੁਣ ਛੱਡਿਆ ਨਹੀਂ ਖੁੱਲ੍ਹਾ?
ਬਥੇਰਾ ਖੁੱਲਾ ਛੱਡਿਆ ਤੀ, ਜਸਵੀਰ ਨੇ ਵੀ ਜ਼ੋਰ ਲਾ ਲਿਆ, ਜੋਤ ਨੇ ਵੀ ਲਾਇਆ, ਕੋਸ਼ਟ ਪੂਰੀ ਕਰੀ।
ਚਲੋ ਇੱਕ ਦੋ ਦਿਨਾਂ 'ਚ ਲੱਗ ਜੂ ਜੀ, ਕੋਈ ਵੱਡੀ ਗੱਲ ਨਹੀਂ। ਬਹੁਤ ਮੱਥਾ ਮਾਰਦੀ, ਗੁੜ ਗੜ ਕੱਲ੍ਹ ਵੀ ਬਹੁਤ ਖਵਾਇਆ ਸੀ। ਤੇ ਬਣੇ ਰਹੋ ਬਲੌਗ ਨਾਲ, ਦਿਖਾਉਂਦੇ ਕਿਸ ਤਰ੍ਹਾਂ ਮੈਂ ਸੂਈ ਸਾਡੀ, ਕਿਸ ਤਰ੍ਹਾਂ ਅਸੀਂ ਹੁਣ ਕੱਟੇ ਨੂੰ ਦੁੱਧ ਪਿਆ ਰਹੇ ਹਾਂ ਤੇ ਕੀ ਗੱਲਾਂ ਬਾਤਾਂ ਨੇ ਹਾਸੇ ਮਜ਼ਾਕ ਵਾਲੀਆਂ। ਤੇ ਤੁਹਾਨੂੰ ਹਰ ਰੋਜ਼ ਇੱਕ ਅੱਧੀ ਸਕੀਮ ਜਿਹੜੀ ਕੋਈ ਸਰਕਾਰੀ ਆਉਂਦੀ ਹੈ ਸੈਂਟਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਉਹ ਵੀ ਜ਼ਰੂਰ ਸਾਂਝੀ ਕਰਿਆ ਕਰਾਂਗੇ ਤੁਹਾਡੇ ਨਾਲ, ਜੇ ਕਿਸੇ ਦਾ ਭਲਾ ਹੋ ਸਕੇ। ਤੇ ਵੀਡੀਓ ਦਫ਼ਤਰ ਜਾਂਦੇ ਰਹਿਣਾ, ਤੁਹਾਨੂੰ ਤਾਂ ਪਤਾ ਕਰਕੇ ਜ਼ਰੂਰ ਦੱਸਿਆ ਕਰਾਂਗੇ। ਬਣੇ ਰਿਹਾ ਕਰੋ ਬਲੌਗ ਨਾਲ, ਤੁਸੀਂ ਪਿਆਰ ਦਿੰਦੇ ਹੋ, ਅਸੀਂ ਤੁਹਾਡੇ ਮੂਹਰੇ ਬਲੌਗ ਪੇਸ਼ ਕਰਦੇ ਹਾਂ, ਇਹੀ ਭਾਈਚਾਰਾ ਹੈ। ਤੇ thanks ਆਪ ਦਾ। ਹਾਂ ਬੀਬੀ ਮੇਰੀ, ਇੱਕ ਹੀ ਕਹਿਣਾ ਚਾਹੇਂਗੀ ਕੁਛ?
ਕੁਛ ਨਹੀਂ ਕਹਿਣਾ ਚਾਹੁੰਦੀ ਬੀਬੀ ਤਾਂ।
ਗਲ ਘੁੱਟ ਜੂ, ਕੁਛ ਨਹੀਂ ਗਾਉਣਾ ਚਾਹੁੰਦੀ ਅੱਜ, ਬਸ ਪਈ ਰਹੀ ਆ ਬੀਬੀ ਤਾਂ।
ਤੇ ਰਾਤ ਮੈਂ ਵੀ ਘੱਟ ਸੁੱਤਾ ਜੀ, ਮੈਨੂੰ ਵੀ ਉੱਥੇ ਨੀਂਦ ਬਰਨਾਲੇ ਟੂਲੇ ਆਉਣ ਲੱਗ ਗਏ।
ਕੀ ਗੱਲ।
ਮੈਨੂੰ ਬਾਈ ਕਹਿੰਦਾ
ਜਾਗੋ ਮੀਚੇ ਚ ਤੀ ਫਿਰ ਤੂੰ ਰਾਤ।
ਉਹ ਬਾਈ ਕਹਿੰਦਾ ਗੱਡੀ ਚਲਾ, ਮੈਂ ਮੈਥੋਂ ਨੀ ਚੱਲਦੀ ਬਾਈ, ਬੰਦਾ ਨੀਂਦ ਆਉਂਦੀ ਹੈ।
ਹਾਂ, ਜਾਗੋ ਮੀਚੇ ਤੀ ਮੈਂ ਦੀ ਚ।
ਫੇਰ ਗਾਹਾਂ ਵਿਚਾਰੇ ਨੇ ਚਾਹ ਪਿਆਈ ਕਿਸੇ ਨੇ, ਫੇਰ ਲੋਟ ਹੋਏ।
ਫੇਰ ਆਈਆਂ ਤੂੰ ਲਾ ਇੱਧਰ ਕੈਮਰਾ, ਮੈਂ ਦੁੱਧ ਪਾ ਕੇ ਆਉਣੀ ਆ, ਲਿਆਉਣੀ ਆ ਇਹਨੂੰ ਕੱਟੇ ਨੂੰ ਚੰਗਾਈਏ ਧੋਤੀ ਤੇ।
ਉਹ ਆ ਗਿਆ ਸੀਰਾ ਵੀ ਚੁੰਗਾ ਗਿਆ।
ਹੋਰ ਜਸਵੀਰ।
ਚਲੋ ਜੀ, ਬਣੇ ਰਹੋ ਬਲੌਗ ਨਾਲ। ਕੱਟੇ ਨਾਲ ਹੁਣ ਘੁਲਦੇ ਆ ਅਸੀਂ, ਘੁਲਦੇ ਆ ਕੱਟੇ ਨਾਲ। ਜਸਵੀਰ ਘੁਲੀਏ ਫਿਰ। ਉਹ ਬਾਈ ਚੁੰਗਣ ਲੱਗ ਜੂ ਹਜੇ ਥੋੜਾ, ਥਣ ਵੀ ਮੋਟੇ ਨੇ, ਬਹੁਤ ਮੱਥਾ ਮਾਰਿਆ ਉਹਨੇ, ਮੈਂ ਲੱਗ ਜੂ। ਸੇ ਪਾਲਣੇ ਬਹੁਤ ਔਖੇ ਨੇ ਜੀ। ਕੱਲ ਰਾਤ ਮੱਝ ਸੂਈ ਆ, ਤੁਹਾਨੂੰ ਪਤਾ ਹੀ ਆ, ਦੇਖੋ ਕਿਵੇਂ ਮੋਹ ਕਰਦੀ ਆ, ਮਾਂ ਦੀ ਮਮਤਾ। ਤੇ ਚੁੰਗਣੀ ਨਾਲ ਦੁੱਧ ਪਿਆ ਰਿਹਾ ਹੁਣ ਇਸ ਟਾਈਮ ਇਹਨੂੰ, ਚੁੰਗਣੀ ਨਾਲ ਦੁੱਧ ਪਿਆ ਰਿਹਾ। ਚੁੰਗਣ ਤਾਂ ਲੱਗ ਗਿਆ ਜਸਵੀਰ, ਹੈ ਨਾ?
ਉਹਦਾ ਮੂੰਹ ਨਹੀਂ ਪੱਟਿਆ ਬਈ।
ਹੈਂ?
ਤੜਕੇ ਨੂੰ ਮਾਰੂ ਸੁੱਤੇ।
ਤੜਕੇ ਨੂੰ ਇਹ ਚੁੰਗਣ ਲੱਗ ਜੂ। ਆਪਦੀ ਮਾਂ ਦੇ ਮੂੰਹ ਨਾਲ ਮੂੰਹ ਲਾਉਣਾ ਕਿਤੇ। ਰਾਤ ਮੈਂ ਉਰੀ ਸੀਗਾ ਜੀ, ਬਿਸਤਰਾ ਮੇਰਾ ਮੱਝ ਕੋਲ ਹੀ, ਤੇ ਮੈਂ ਕਿਹਾ ਮਾਂ ਦੀ ਮਮਤਾ ਕਿੰਨੀ ਹੁੰਦੀ ਹੈ। ਹਜੇ ਵਿਚਾਰੇ ਨੂੰ ਚੁੰਗਣਾ ਨਹੀਂ ਆਇਆ। ਕੋਈ ਕੋਈ ਕੱਟਰੂ ਤਾਂ ਉਰੀ ਚੁੰਗਣ ਲੱਗ ਜਾਂਦਾ, ਕੱਟੀ ਛੇਤੀ ਚੁੰਗਣ ਲੱਗ ਜਾਂਦੀ ਹੈ, ਕੱਟਾ ਟਾਈਮ ਲਾ ਦਿੰਦਾ। ਤੇ ਚਲੋ ਜੀ, ਚੁੰਗਣ ਲੱਗ ਜੂ ਤੇ ਹੌਲੀ ਹੌਲੀ ਕਰੂ ਕਿਰਪਾ ਮਹਾਰਾਜ, ਬਾਬਾ ਜੋਗੀ ਪੀਰ ਜੀ, ਚਹਿਲਾਂ ਦੇ ਪੀਰ ਨੇ ਸਾਡੇ ਜੀ। ਮੱਝਾਂ ਦਾ ਦੁੱਧ ਪਾਣੀ ਉੱਥੇ ਸਾਡੇ ਚੜ੍ਹਦਾ ਤੇ ਫਿਰ ਬਰਕਤ ਹੁੰਦੀ ਹੈ ਘਰ 'ਚ। ਰਾਜੀ ਬਹੁਤ ਆ ਸੁੱਖ ਨਾਲ ਕੱਟਾ ਜੀ। ਤੇ ਹਾਂ, ਕੀ ਹੋ ਗਿਆ ਤੇਰੇ ਕੱਟੇ ਨੂੰ? ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ ਤੇਰੇ ਕੱਟੇ ਨੂੰ।
ਫਿਰ ਉਹਦੀਆਂ ਆਹ ਖੁੱਲ ਗਈਆਂ ਨਾ, ਲਾਲ ਜਿਹਾ ਮਾਸ ਆ।
ਕੀ?
ਹਾਂ, ਇਹ ਤੇ ਦੰਦਾਂ ਤੇ ਇਹਦੇ।
ਬੀਬੀ, ਇਹ ਆ ਚੁੰਗੀ ਆ ਹੁਣ, ਇਹ ਹੁਣ ਮਾਸ ਕਿੱਧਰ ਗਿਆ ਇਹਦੇ?
ਹੁਣ ਇਹਦੇ ਹਲਕ 'ਚ ਜਾਂਦਾ।
ਉਹੀ ਸੁਭਾਅ ਨਹੀਂ ਬਣਿਆ ਨਾ ਕੋਈ।
ਹਲਕ 'ਚ ਜਾਂਦਾ ਲਾਲ ਮਾਸ ਨਾ। ਹੁਣ ਦੋ ਦਿਨ ਨੂੰ ਉਹ ਕੱਟੀ ਵਾਲਾ ਕੰਮ ਤੀ, ਕੱਟੀ ਦੇ ਕੁਛ ਲਾਲ ਮਾਸ ਤੀ, ਕੁਛ ਝੋਟੀ ਨਹੀਂ ਤੀ ਪਾਉਂਦੀ। ਹਫ਼ਤੇ ਬਾਅਦ ਉਹਦਾ ਲੋਟ ਹੋਇਆ ਤੀ ਕੰਮ।
ਉਹ ਕੋਈ ਨਾ, ਤਾਂ ਕੱਲ ਨੂੰ ਚੁੰਗਣ ਲੱਗ
ਛੇਤੀ ਹੋ ਜਾਊਗਾ। ਹੁਣ ਰੋੜਾ ਜਾ ਇਹਨੇ ਖੁਰਚਦਾ ਸੀ ਪੋਲਾ ਪੋਲਾ ਜਾ, ਤੜਕੇ ਖੰਡ ਜੀ ਘਸਾਤੀ ਤੀ ਤੇ ਕਰੂ ਮਾਲਕ ਕਿਰਪਾ।
ਉਹ ਬਾਚੀ ਨੇ ਮਰ ਜਾਣਾ, ਇੰਨਾ ਗੁੜ ਪਾਇਆ ਕੱਲ ਰਾਤ। ਚਲੋ।
ਤੜਕੇ ਨੂੰ ਖਬਰਾਂ ਚੁੰਗ ਲੈ।
ਮੈਂ ਨਾ ਦੁੱਧ ਪੀਣ ਸਾਰ ਜਾਨ ਪਈ ਗੱਟਰੂ ਚ।
ਮੈਂ ਦੱਸ। ਹੋਰ ਹੁਣ ਤੜਕੇ ਨੂੰ ਚੁੰਗੂਗਾ।
ਇਹਨੂੰ ਰੱਖਣਾ, ਇਹਨੂੰ ਡੱਕਵਾਂ ਜਗਾ ਕਰਨਾ।
ਤੜਕੇ ਨੂੰ ਫਿਰ ਮੈਂ ਇਸ ਨੂੰ ਡੱਕਵਾਂ ਜਗਾਵਾਂਗੇ।
ਅਰੇ ਆਪੀ ਮੈਂ ਇਸ ਕੰਨੀ ਜਾਂਦਾ ਹੁਣ।
ਪੈਂਦਾ ਥੱਲੇ ਵੀ ਪੈਂਦਾ ਤਾਂ।
ਇੱਧਰ ਆਪਣੇ
ਕੁਦਰਤੀ ਗੱਲ ਹੀ ਹੈ, ਮਹਾਰਾਜ ਤੰਦਰੁਸਤੀ ਰੱਖੇ।
ਇੱਧਰ ਆਪਣੇ ਖੜੀਆਂ ਤੋਕੜਾਂ।
ਇਹ ਹੋ ਗਈਆਂ ਤੋਕੜਾਂ ਖਾਂਗੜਾ।
ਜੋਤ ਖਾਤਰ ਲਿਆ।
ਹਾਂਜੀ, ਜੋ ਟਾਈਮ ਹੋ ਚੁੱਕਿਆ ਸ਼ਾਮ ਦੇ ਟਾਈਮ ਤੁਹਾਨੂੰ ਦੱਸ ਦਿੰਦੇ ਹਾਂ, ਦੂਜੇ ਮੋਬਾਇਲ 'ਤੇ ਦੇਖਦਾ ਤੇ ਟਾਈਮ 5 ਮਿੰਟ ਰਹਿੰਦੇ ਨੇ 5 ਵੱਜਣ 'ਚ। 16:55 ਹੋ ਚੁੱਕੇ ਨੇ ਤੇ ਮੱਝ ਦੇ ਦਰਦ ਉੱਠ ਰਹੇ ਨੇ। ਤਕਰੀਬਨ 5-7 ਮਿੰਟਾਂ 'ਚ ਮੇਰੇ ਹਿਸਾਬ ਨਾਲ ਸੂ ਪਊ ਵਿਚਾਰੀ। ਬਾਬਾ ਜੋਗੀ ਪੀਰ ਮਹਾਰਾਜ ਜੀ ਭਲੀ ਕਰਨ, ਦੇਵੀ ਦੇਵਤੇ ਮਹਾਰਾਜ ਜੀ ਤੇ ਸੁੱਧ ਸੂ ਪਏ। ਜਿਹੜੀ ਉਹ ਮਟਾਂਡੀ ਜਿਹੜਾ ਪਾਣੀ ਦੇਖ ਲਓ ਅੰਦਰ ਹੀ ਫੁੱਟ ਕੇ ਆ ਗਿਆ। ਤੇ ਹੁਣ ਬਾਹਲਾ ਟਾਈਮ ਨਹੀਂ ਲੱਗਦਾ ਇਹਨੂੰ ਸੂਣ ਨੂੰ। ਜਿਸ ਤਰ੍ਹਾਂ ਦੀ ਇਹਦੀ ਸਥਿਤੀ ਹੈਗੀ, ਜਿਸ ਤਰ੍ਹਾਂ ਇਹਦਾ ਉਹ ਹੈ, ਸਾਰੇ ਪੁੜੇ ਪਾੜੇ ਕੱਲ੍ਹ ਦੀ ਤੂੜੀ ਬੈਠੀ ਹੈ ਵਿਚਾਰੀ। ਉਹ ਦੇਖੋ ਮੂਹਰੇ ਮਿੱਟੀ, ਪਸ਼ੂ ਸੁੱਕਾ ਭਾਲਦਾ, ਕੁਦਰਤ ਵੱਲੋਂ ਹੀ ਹੁੰਦਾ। ਊਂ ਤਾਂ ਤੂੜੀ ਤਾੜੀ ਆਪਣੀ ਬਹੁਤ ਸੁੱਟੀ ਹੋਈ ਹੈ ਜੀ। ਸਤਿ SHREE AAKAL ji ਸਾਰਿਆਂ ਨੂੰ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਜੀ 5 ਵੱਜ ਕੇ ਕੁਛ ਮਿੰਟ ਹੋਏ ਨੇ। ਕਿਰਪਾ ਹੋਈ ਹੈ ਬਾਬੇ ਦੀ, ਮੱਝ ਆਪਣੀ ਸੂਗੀ ਜੀ ਹੁਣ। ਤੇ ਭਲੀ ਕਰੇ ਕਰਤਾਰ, ਸਭ ਦੀ ਖੈਰ ਹੋਵੇ। ਪ੍ਰਮਾਤਮਾ ਬਾਬਾ ਜੋਗੀ ਪੀਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨ, ਸੁੱਖ ਸ਼ਾਂਤੀ ਨਾਲ ਸੂ ਪਏ ਮੱਝ ਆਪਣੀ। ਤੇ ਇਹ ਵੀ ਇੱਕ ਘਰ ਦਾ ਜੀ ਨੇ, ਪਿਆਰ ਕਰਦੇ ਆ ਜਿਹੜੇ ਪਸ਼ੂ ਨੂੰ, ਬੰਦਿਆਂ ਨੂੰ ਤਾਂ ਪਤਾ ਹੈਗਾ। ਤੇ 5-4 ਮਿੰਟਾਂ 'ਚ ਨੰਨਾ ਜੀ ਘਰੇ ਆਉਣ ਵਾਲਾ ਹੈ। ਪਤਾ ਨਹੀਂ ਲੜਕਾ ਭਾਈ ਲੜਕੀ ਉਹਦੇ ਵਾਂਗੂ, ਪਤਾ ਨਹੀਂ ਕੱਟਾ ਪਤਾ ਨਹੀਂ ਕੱਟੀ ਆ, ਰੱਬ ਹੀ ਜਾਣਦਾ। ਚਲੋ ਕੋਈ ਨਹੀਂ,
ਤੂੰ ਸਾਡੇ ਖੁਸ਼ੀ ਦੀ ਘੜੀ ਆਊ ਤੇਰੇ ਤੇ ਭਾਈ।
ਸੁੱਖ ਸ਼ਾਂਤੀ ਨਾਲ ਸੂਪੇ, ਬਸ ਇਹੀ ਗੱਲ ਕਹਿੰਦੇ।
ਜ਼ੋਰ ਲਾਊਗੀ ਜਦੋਂ ਉਹਦੀ ਸੂਟ।
ਕਾਲੀ ਹੈ, ਆਪਣੀ ਮਾਂ ਤੇ ਕਹਿੰਦੇ ਉਹ ਬੂਰਾ ਤੇ ਗਏ ਨਹੀਂ ਗੇ ਪਹਿਲਾਂ, ਕਾਲੀ ਨਿਕਲਿਆ, ਕਹੇ ਤਾਂ ਕੱਟੀ ਹੋਊਗੀ, ਨਿਕਲ ਗਿਆ ਜਦੋਂ ਕਾਲੀ ਆ ਗਈ। ਬਸ 5-4 ਮਿੰਟਾਂ ਚ ਹੋਊਗੀ। ਵਾਹ ਜੀ ਵਾਹ। ਗੁੜ ਗਾੜ ਕੁੱਟ ਕੇ ਰੱਖ ਲਓ, ਉਹ ਤਾਂ ਕਰ ਲਓ।
ਆਹ ਤੇ ਗੁੜ ਮੇਰੇ ਕੋਲ
ਹੁਣ ਇਹਦਾ ਨਹੀਂ ਕੁਛ ਤਾਂ ਦੇਊਗੀ ਵਿਚਾਰੀ ਨੂੰ।
ਇੰਨਾ ਸਾਰਾ ਹੈ ਬਥੇਰਾ ਹੁਣ ਤਾਂ।
ਆਦੇ ਮੁੜਿਆ ਹੋਇਆ ਤੀ, ਇਹ ਤਾਂ ਔਖੀ ਹੁੰਦੀ ਤੀ। ਕਿੱਡਾ ਹੈ ਸਹੀ ਨਹੀਂ ਆਉ।
ਮਹਾਰਾਜ ਸੱਚੇ ਪਾਤਸ਼ਾਹ।
ਪਲਿਆ ਹੋਇਆ ਸੁੱਖ ਨਾਲ, ਸਮਾਨ ਬਾਹਲਾ ਪਾਇਆ ਬੀਬੀ ਨੇ, ਕਟਰੂ ਨਹੀਂ ਲੱਗੀ ਗਿਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਬਾਬਾ ਜੀ।
ਮਾਲਾ ਲੱਗਦਾ ਮੈਨੂੰ ਤਾਂ,
ਮਾਲਾ ਹੀ ਲੱਗਦਾ ਮੋਟਾ।
ਮਾਲਾ ਲੱਗਦਾ।
ਇਹ ਫਲੀ ਦਿੰਦੀ ਹੈ, ਫਲੀ ਦਿੰਦੀ ਹੈ।
ਮਾਲਾ ਮਾਲਾ ਮਾਲਾ। ਓਏ ਦੇਰ ਖਾ ਗਈ।
ਮੁੰਡਾ ਆ ਗਿਆ ਨੀ।
ਓਏ
ਪਲਿਆ ਹੋਇਆ ਕੱਟਾ ਦਾ ਪੂਰਾ।
ਸਮਾਨ ਕੇ ਥੋੜਾ ਖਾਧਾ ਨੇ।
ਇਧਰ ਆ।
ਜੇ ਦੀ ਮੂੰਹ ਚ ਪਾ ਲਈ ਦੀ।
3, 4, 5, 6, 7। ਬਾਬੇ ਜੋਗੀ ਪੀਰ ਦਾ ਗੁੜ। ਕੱਟਾ ਆ ਗਿਆ। ਕੱਟਾ।
ਲੈ ਗੁੜ ਲਿਆ ਕੇ ਦੇ ਓਏ। ਨਹੀਂ ਬੀਬੀ ਗੁੜ ਚੱਟ ਨੂੰ ਚੱਟ, ਕੋਈ ਨਾ ਡਰਨਾ। ਪੂਰਾ ਪਲਿਆ ਹੋਇਆ, ਜਿਵੇਂ ਬੱਸਾ ਨਹੀਂ ਪਲਿਆ ਹੁੰਦਾ, ਇਸ ਤਰ੍ਹਾਂ ਪਲਿਆ ਹੋਇਆ ਜਿਵੇਂ ਅਮਰੀਕਨ ਗਾਈ ਦਾ ਬੱਸਾ ਪਲਿਆ ਹੁੰਦਾ। ਪੂਰਾ ਰਾਜੀ ਹੈ। ਬੀਬੀ ਨੂੰ 2-2.5 ਮਹੀਨੇ ਹੋਏ ਲੇਟੀ ਪਾਉਂਦੀ ਨੂੰ। ਅਸੀਂ ਭੁੱਲ ਗਏ, ਮਹੀਨਾ ਪਹਿਲਾਂ ਹੀ ਲੇਟੀ ਪਾਉਣ ਲੱਗ ਗਏ, 2 ਮਹੀਨੇ ਲੇਟੀ ਢਾਈ ਖਾ ਗਈ। ਚਲੋ ਵੱਡੀ ਗੱਲ ਆ ਸੁੱਖ ਸਾਂਦੀ ਦੀ, ਭਾਰ ਭੂਰ ਦੀ। ਸਾਡੇ ਤੁਹਾਨੂੰ ਪਤਾ ਹੀ ਆ, ਪਿਛਲੇ ਸਾਲ ਮੱਝ ਮਰ ਗਈ ਸੀ, ਸਾਨੂੰ ਉਹਦਾ ਡਰ ਬੈਠਾ ਸਾਡੇ ਮਨ 'ਚ ਵੀ ਕੋਈ ਗੱਲਬਾਤ ਨਾ ਹੋਏ। ਉਹਦੇ ਨਾਲ ਡਰ ਬੈਠਾ ਹੋਇਆ ਸਾਡੇ ਮਨ 'ਚ। ਮਾੜਾ ਜ਼ੋਰ ਦੇ ਨਾਲ ਹੀ ਕਰਦੇ ਜੀ, ਬੜਾ ਡਰੇ ਨਾ ਇਹਨਾਂ ਤੋਂ। ਉਨੀ ਵਧੀਆ ਚੁਸਤ ਹੋ ਜਾਂਦੇ ਨੇ ਫਿਰ ਸੂਣ ਖਾਣ ਨੂੰ। ਆਪਣਾ ਖਾ ਦੁੱਧ ਚੁੰਘਣ ਗੁੜ ਉਹਰੀ ਲਾ ਦੇ ਬਸ, ਐ ਮੂੰਹ ਖੋਲ ਕੇ ਉਹਦੀ ਗੁੜ ਲਾ ਦੇ। ਗੁੜ ਜ਼ਰੂਰੀ ਆ, ਫਿਰ ਦੁੱਧ ਚੁੰਘਣ ਚ ਦਿੱਕਤ ਨਹੀਂ ਆਉਂਦਾ। ਇਹਦਾ ਦੰਦ ਵੀ ਆਏ ਨੇ, ਪੂਰਾ ਪਲਿਆ ਹੋਇਆ, ਬਲੇਟਾਂ ਵਰਗੇ ਦੰਦ ਨੇ, ਦੰਦੀ ਜਦੋਂ ਮਾਰਦਾ ਪਤਾ ਲੱਗਦਾ, ਚਾਂਬਲਿਆ ਹੋਇਆ ਪੂਰਾ। ਇਹਦੇ ਹਲਕ ਤੇ ਗੁੜ ਲਾ ਦੇ ਜਮਾ ਹੀ, ਹਲਕ ਤੇ ਇੱਥੇ ਜਮਾ ਇੱਥੇ। ਫੇਰ ਚੁੰਗਦਾ ਇਹ, ਦੇਖੋ ਇਹ ਕਿਵੇਂ ਮਾਰਦਾ, ਦੇਖੋ ਦੀਂਹਦੀ ਹੋਣੀ ਜੀਭ ਤੁਹਾਨੂੰ ਕਿਵੇਂ ਮਾਰਦਾ, ਉਂਗਲ ਚੱਟਦਾ ਮੇਰੀ। ਸਿਰਫ 5-4 ਕੁ ਮਿੰਟਾਂ ਦੀ ਹੋਇਆ ਜੇ ਇਹ ਜਨਮ ਹੋਏ ਨੂੰ ਇਹਨਾਂ ਨੂੰ। ਚਲੋ ਪੁੱਤ, ਆਪਣੇ ਘਰੇ ਆ ਕੇ ਹੁਣ ਤੀਜੇ ਸੂਏ ਸੂਪੀ ਜੀ। ਕੇਰਾ ਇਹਦਾ ਕੱਟਾ, ਕੇਰਾ ਕੱਟੀ, ਕੇਰਾ ਇਹਦੀ ਝੋਟੀ ਸੂਪੀ। ਕਰਮ ਵਾਲੀ ਆ ਵਿਚਾਰੀ, ਚੌਥੀ ਵਾਰ ਸੂਪੀ, ਕੇਰਾ ਮਗਰ ਹੋਇਆ ਸੀ। ਚਲ ਪੀ ਲੈ।